Hello guys, welcome back new vlog. ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਇੱਕ ਵਾਰ ਫਿਰ ਤੋਂ ਨਏ ਬਲੌਗ ਤੁਹਾਡੇ ਸਾਰਿਆਂ ਦਾ। ਤੇ ਲੋ ਜੀ, ਅਸੀਂ ਹੋ ਗਏ ਤਿਆਰ ਸ਼ਿਆਰ ਕੰਮ ਤੇ ਜਾਣ ਨੂੰ। ਚਾਹ ਚੂਹ ਪੀਤੀ, ਹਲੇ ਪੀਤੀ ਜਸਟ ਚਾਹ ਮੈਂ। ਤੇ ਨਹਾ ਧੋ ਕੇ ਹੋ ਗਏ ਅਸੀਂ ਰੈਡੀ ਸ਼ੈਡੀ, ਹੁਣ ਜਾਂਦੇ ਹਾਂ ਕੰਮ ਕਾਰਾਂ ਤੇ। ਤੇ ਅੱਜ ਬਹੁਤ ਵਧੀਆ ਮੌਸਮ ਹੈ, ਹਵਾ ਝੁੱਲਦੀ ਠੰਡੀ ਠੰਡੀ। ਤੇ ਬੈਠੇ ਪਏ ਹਾਂ ਉੱਪਰ ਛੱਤ ਤੇ, ਚਾਹ ਪੀ ਰਿਹਾ ਸੀ ਮੈਂ। ਤੇ ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਤੇ ਫਿਰ ਚੱਲਦੇ ਹਾਂ ਅਸੀਂ ਕੰਮ ਤੇ, ਮਿਲਦੇ ਆ ਤੁਹਾਨੂੰ ਰਾਤੀ। ਲੋ ਜੀ, ਆਟਾ ਲਿਆ, ਆਟਾ ਖਤਮ ਹੋ ਗਿਆ ਸਾਡਾ। ਹਾਲੇ ਘਰ ਗਿਟਾਰ ਰੱਖੇ ਦੇ। ਹੈਂ,
ਬਾਜੀ ਕੱਲ ਲੱਡੂ ਹੈ ਭੁੱਲ ਗਿਆ ਹੀ।
ਲੁੱਕ ਗਈ ਅੱਜ ਫੇਰ ਸਾਡੇ ਵੱਲ ਦੇਖ ਕੇ।
ਉਹ ਬੜੀ ਮਸ਼ੀਨ ਚ।
ਮਸ਼ੀਨ 'ਚ ਵੜ ਗਈ ਹੈਂ। ਇਹ ਸਾਹ ਕਢਾਉਣਾ ਕਿਸੇ ਤੇਰਾ, ਮਸ਼ੀਨ 'ਚ ਵੜ ਗਈ।
ਮੈਂ ਗੱਲ ਸੁਣ, ਤੂੰ ਹੈ ਲੋਇਆ ਹੀ ਹੂੰ ਬਸ ਕਿੱਥੇ ਅੱਖ ਮਮਾ ਅੱਖ ਕਿਹੜੀ ਵੀ ਕਿਹੜੀ।
ਮਸ਼ੀਨ 'ਚ ਕਿੱਦਾਂ ਵੜ ਗਈ? ਤੂੰ ਢੱਕਣ ਲਾ ਰਹੀ।
ਲਾਈਟ
ਹੱਥ ਲਾ, ਹੱਥ ਲਾ ਦੇ।
ਇਧਰ ਇਧਰ ਦਿਖਾਉਣ ਲੱਗੇ।
ਇੱਧਰ ਠੀਕ। ਉਹ ਇੱਧਰ ਕਰ ਖੋਲਣਾ।
ਕੀ?
ਇਹਨੂੰ ਬੰਦ ਕਰ।
ਦਰਦ ਹੁੰਦੀ ਹੈ?
ਹਾਂ,
ਦਰਦ
ਇਹਨੂੰ ਬੰਦ ਕਰ।
ਲੈੜ ਲੈੜ।
ਦਰਦ ਹੁੰਦੀ ਹੈ?
ਆ ਉੱਥੋਂ ਬੰਦ ਕਰ।
ਦਰਦ ਹੁੰਦੀ ਹੈ?
ਦੇਖੋ ਗਾਇਸ, ਲੱਗੇ ਆਪਣਾ ਕਰਨ ਭਾਇਆ। ਕਰਨ ਕੀ ਨਾਂ? ਕੀ ਨਾਂ? ਨਾਂ ਦੱਸ ਦੇ, ਨਾਂ ਦੱਸ, ਨਾਂ ਕੀ ਇਹਦਾ ਭਲਾ?
ਅਰਜਨ।
ਅਰਜਨ ਭਰਾ ਲੱਗੇ ਆਪਣੇ ਸਮੋਸੇ ਕੱਢਣ, ਦਰਾ ਦਰ ਲੱਗੇ ਹੋਏ ਨੇ ਸਮੋਸੇ ਕੱਢਣੇ। ਅਰਜਨ ਭਾਜੀ, ਇੱਧਰ ਦੇਖਿਓ ਜਰਾ। ਹੈਲੋ ਹਾਈ, ਹੈਲੋ ਹਾਈ ਕਰ ਦੋ, ਹੈਲੋ ਹਾਈ ਕਰ ਦੋ ਕਰੋ।
ਚੀਨੂ ਭਾਜੀ ਜੀ, ਲਾਈਕ ਕਰੋ।
ਤੇ ਮੂੰਹ ਅੱਗੇ ਆ ਗਿਆ ਭਾ ਪੂਰਾ। ਥੋੜਾ ਉਧਰ ਉੱਧਰ ਜਾ ਕੇ ਸਮੋਸੇ ਕੱਢੋ, ਥੋੜਾ ਉੱਧਰ ਜਾ ਕੇ ਸਮੋਸੇ ਕੱਢੋ।
ਆਣ
ਪਾ ਦੋ, ਪਾ ਦੋ, ਮੈਨੂੰ ਪਾ ਦੋ।
ਆਹੋ, ਬਹਿ ਫਿਰ ਉੱਥੇ ਉਹ ਧਾਮ ਦੀ ਰੱਖ ਤੇ ਕੁਰਸੀ ਰੱਖ ਦੇ ਪਾਵਾਂ।
ਧਾਮ ਆ। ਕੀ ਆ ਮੱਕੂ ਆਖਦੇ?
ਲਾਲ ਆਇਆ।
ਆਹੋ ਓਏ,
ਇੱਕ ਸੈਕਿੰਡ।
ਮੁੱਕਾ ਮਾਰੇ ਗਏ ਨੇ।
ਡਿੱਗਿਆ ਤੇ ਨਹੀਂ?
ਲੜੀ ਸਕੂਲੇ? ਆਹੋ, ਕਿੰਨੀ ਲਾਲ ਅੱਖ ਦੀ,
ਡਿੱਗਿਆ ਸਕੂਲੇ? ਡਿੱਗਿਆ? ਹਾਂ, ਡਿੱਗਿਆ ਸਕੂਲੇ? ਕਿੱਥੇ
ਅੱਖ ਕਿੰਨੀ ਲਾਲ ਉਹਦੀ।
ਨਹੀਂ ਡਿੱਗਿਆ? ਕਿੰਨੇ ਮਾਰੇ? ਕਿੰਨੇ ਮਾਰੇ ਹੈ? ਕਿੰਨੇ ਮਾਰੇ?
ਕਿਹਨੂੰ ਮਾਰਿਆ?
ਕਿਹੜੀ ਦੀਦੀ? ਦੀਦੀ
ਅੱਖ ਉਹ ਚੁੱਪ ਗਿਆ ਹੋਣਾ ਕਿਤੇ, ਉਂਗਲਾਂ ਅੱਗੇ ਲੱਗੀ ਹੋਣੀ ਆ।
ਮਾਰੇ? ਕਿਹੜੀ ਦੀਦੀ?
ਉਂਗਲਾਂ ਅੱਗੇ ਤੇ ਨੀ ਲੱਗੀ?
ਹੂੰ।
ਉਂਗਲ ਲੱਗੀ?
ਹੂੰ।
ਕੀ ਬੱਚਾ, ਕੀ ਬੱਚਾ, ਕੀ ਬੱਚਾ, ਕੀ ਬੱਚਾ ਸੀ, ਕੀ ਬੱਚਾ, ਕੀ ਬੱਚਾ?
ਲੱਗਿਆ ਬੱਚੇ ਦੇ।
ਕੁਝ ਨਹੀਂ ਹੋਇਆ।
ਕਿੰਨ ਮਾਰਿਆ?
ਤੂੰ ਨਾ।
ਤੇ ਲੋ ਜੀ, ਅੱਜ ਸਾਨੂੰ ਆਏ ਧਾਮ। ਛੋਲਿਆਂ ਦਾਲ ਨਾ ਪਾਇਓ ਮੈਨੂੰ, ਮਾਵਾਂ ਤੇ ਪਾਇਓ ਮਾੜੀ ਜਿਹੀ। ਮਾਵਾਂ ਦਾ ਬੜੀ ਮਾਸਾ ਹੀ ਆ।
ਮਾਸਾ ਜੀ ਜੀ ਨਹੀਂ ਪਾਈ ਉਹਨੇ ਦੁਪਹਿਰੇ ਰੋਟੀ ਖਾਧੀ।
ਛੋਲਿਆਂ ਦੀ ਦਾਲ ਤੇ ਨਾਲ ਮਾਵਾਂ ਦੀ ਦਾਲ। ਧਾਮ ਆਈ ਸਾਨੂੰ ਕਿਸੇ ਦੇ ਘਰੋਂ, ਅੱਜ ਵਿਆਹ ਸੀ ਕਿਸੇ ਦੇ ਘਰ, ਧਾਮ ਆਈ ਆ। ਇਹ ਕੀ ਮੂੰਗਫਲੀ? ਮੂੰਗਫਲੀ ਤਾਂ ਉਹਦੇ ਘਰੋਂ ਹੀ ਆਈ ਆ। ਦੋ ਚਾਰ ਖਾਂਦੇ ਆ ਮੂੰਗਫਲੀ ਕੇ ਦਾਣੇ। ਉਹ ਗੱਲਾਂ ਬਸ ਦੋ ਮਿੱਠੀਏ। ਦਾਲ ਆਉਂਦੀ ਆਪਣੀ ਗਰਮ। ਪਤਾ ਆ ਆ
ਦੁਕਾਨ ਚੱਲੀ।
ਜਲੀ ਆ। ਅਰੇ ਅੰਬ ਵਾਲੀ ਆ, ਦੂਸਰੀ ਦੇ ਆ ਹੋਰ ਆ।
ਜੈਲੀ ਜਾਂ ਵੱਖਰੇ ਵੱਖਰੇ ਫਰੂਟ ਆ।
ਆ ਮੈਂ ਖੱਦੀ ਖੱਦੀ ਹੁੰਦੀ ਆ।
ਲੈਣਾ ਸੀ ਕੁਛ?
ਮੈਂ ਕੋ ਲਾਲ ਵਾਲੀ ਨਹੀਂ, ਲਾਲ ਵਾਲੀ ਆ ਲੈ ਲੈ, ਆ ਲੈ ਲੈ, ਲਾਲ ਵਾਲੀ, ਲਾਲ ਦੇ ਦੋਨੇ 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 ਦੇ ਦੇ। ਆ ਦੂਸਰੀ ਆ, ਉਹ ਦੇ ਪੀਲੀ
ਦਾਲ ਕੱਟ ਲੱਗੀ ਨਾ
ਪੀਲੀ ਪੀਲੇ ਵਾਲੀ,
ਮਾਣੀ ਪਾਣਾ।
ਪੀਲੀ ਪੀਲੇ ਰੰਗ ਵਾਲੀ,
ਥੋੜਾ ਜਿਹਾ ਪਾ ਦੀ ਪਾਣੀ ਫਿਰ।
ਪੀਲਾ ਰੰਗ ਕਰਾਂ ਦੇ ਜੋ ਦੱਸ। ਆ ਹਰਾ ਆ, ਗ੍ਰੀਨ ਆ, ਇੱਕ ਗ੍ਰੀਨ ਆ, ਇੱਕ ਰੈੱਡ ਆ, ਇੱਕ ਯੈਲੋ ਤੇ ਯੈਲੋ ਵਾਲੀ।
ਉਹ ਜੈਲੋ, ਇਹ ਜੈਲੋ, ਇਹ ਜੈਲੋ, ਇਹ ਵਾਲਾ ਤੇ ਉਹ ਦੂਜਾ ਦੂਜਾ ਦੂਜਾ।
ਇਹ ਆ ਇਹਨੂੰ ਕਹਿੰਦੇ ਆ, ਕਿਹੜਾ ਕਹਿੰਦੇ ਆ? ਨਹੀਂ, ਰੰਗ ਕਹਿੰਦੇ ਆ ਯੈਲੋ।
ਇਹ ਤੈਨੂੰ ਜੈਲੋ।
ਉਹ ਕਿਹੜੇ ਆ? ਗ੍ਰੀਨ ਤੇ ਹੋਰ ਰੈੱਡ, ਗ੍ਰੀਨ ਤੇ ਰੈੱਡ। ਸਕੂਲ ਨਹੀਂ ਪੜ੍ਹਦੀ ਹੁੰਦੀ? ਰੈੱਡ ਗ੍ਰੀਨ ਰੈੱਡ ਕਰਨ ਨੀ
ਆਹੋ, ਕਿੱਥੋਂ ਗ੍ਰੀਨ ਰੈੱਡ। ਨਰਸਰੀ,
ਹਲਦੀ ਜਾਂਦੀ ਆ ਸੁੱਖਣੀ
ਨਰਸਰੀ ਜਾਂਦੀ, ਨਰਸਰੀ ਪਾਤੀ ਆ ਉਹ ਨਰਸਰੀ ਚ।
ਆ। ਮਾਕੋ ਇਹ ਮਾਕੋ
ਇਹ ਗ੍ਰੀਨ ਰੈੱਡ,
ਉਹ ਮਾਇਆ ਮੁਸਕਾਲੀ, ਉਹ
ਇਹ ਰੈੱਡ, ਇਹ ਗ੍ਰੀਨ। ਨਹੀਂ, ਇਹ ਰੈੱਡ ਹੈ,
ਖੱਦੀ ਹੁੰਦੀ ਆ ਇਦਾਂ ਹੀ ਮਾਂ ਢਿੱਲੀ।
ਇਹ ਗ੍ਰੀਨ, ਇਹ ਰੈੱਡ।
ਉਹ ਨਹੀਂ ਯਾਰ, ਉਲਟਾ ਹੋ ਗਿਆ। ਇਹ ਗ੍ਰੀਨ, ਇਹ ਰੈੱਡ। ਫੇਰ ਉਲਟਾ ਹੋ ਗਿਆ, ਉਲਟਾ ਹੋ ਗਿਆ।
ਹੂੰ।
ਫੇਰ ਇੱਕ ਇਹ ਰੈੱਡ, ਇਹ ਗ੍ਰੀਨ।
ਇਹ ਗ੍ਰੀਨ।
ਹਾਂ, ਕਿਹੜੀ ਕਿਹੜੀ ਹੁਣ ਹੁਣ ਦੱਸ ਫਿਰ।
ਕਿਹੜਾ ਗ੍ਰੀਨ ਵਾ? ਕਿਹੜੀ ਗ੍ਰੀਨ ਹੈ? ਕੀ ਹੈ? ਕਿਹੜੀ ਹੈ?
ਇਹ ਰੈੱਡ।
ਇਹ ਗ੍ਰੀਨ। ਕਿਹੜੀ ਹੈ ਹੁਣ ਦੱਸ, ਕਿਹੜੀ ਹੈ ਹੁਣ?
ਹਾਂ,
ਅਗਲੀ ਸ਼ਰਟ ਪਾਈ ਆ।
ਇਹ ਕਿਹੜੀ ਹੈ? ਹੂੰ, ਕਿਹੜੀ ਹੈ? ਫੇਰ ਗ੍ਰੀਨ। ਕਿਹੜੀ ਹੈ?
ਲਿਆ ਤੈਨੂੰ ਦੱਸਾਂ ਤੇਰਾ ਤੈਨੂੰ ਉਹਦੇ ਕੋਲ ਨਹੀਂ ਤੇ ਪਤਾ ਚੱਲਣਾ ਲਿਆ।
ਰੈੱਡ। ਇਹ ਰੈੱਡ। ਇਹ ਹੁਣ ਦੁਬਾਰਾ ਦੇਖ, ਇਹ ਰੈੱਡ, ਇਹ ਗ੍ਰੀਨ।
ਆ ਗ੍ਰੀਨ।
ਠੀਕ ਹੈ, ਹੁਣ ਦੱਸ, ਇਹ ਗ੍ਰੀਨ, ਇਹ ਗ੍ਰੀਨ, ਇਹ ਗ੍ਰੀਨ। ਹਾਂ, ਇਹ ਗ੍ਰੀਨ।
ਰੈੱਡ ਗ੍ਰੀਨ ਦੀ ਤੈਨੂੰ ਮਹੀਨਾ ਲੱਗ ਜਾਏਗਾ ਰੈੱਡ ਗ੍ਰੀਨ ਕਰਾਉਣ ਤੇ।
ਇਹ ਰੈੱਡ, ਇਹ ਰੈੱਡ, ਇਹ ਗ੍ਰੀਨ।
ਇੱਕ ਰੈੱਡ, ਇੱਕ ਗ੍ਰੀਨ। ਸਕੂਲੇ ਸਕੂਲ ਵਾਲਾ ਕਿੱਥੇ ਆ? ਬੰਟੂ ਵਾਲਾ। ਮੈਂ ਕੋ ਬੰਟੂ ਵਾਲਾ ਕਿੱਥੇ ਆ? ਲਿਖੀ ਦੀ ਨਹੀਂ ਜਿੱਥੇ ਕਾਪੀ ਨਹੀਂ ਲੈਂਦੀ ਨਾਲ।
ਤੇਰਾ ਪੇਟ ਬਹਿ ਗਿਆ ਘਰ ਜਾ।
ਭਾਬੀ, ਕਾਪੀ ਨਹੀਂ ਲਿਖੀ ਜਾਂਦੀ ਨਾਲ, ਇੱਦਾਂ ਹੀ ਜਾਂਦੀ ਆ।
ਹਾਂ, ਕੀ ਕਿਨੂੰ?
ਇੱਦਾਂ ਹੀ ਜਾਂਦੀ, ਕਾਪੀ ਨਹੀਂ ਲੈਂਦੀ ਕੋਈ ਨਾਲ।
ਮਟਨ ਖਾ
ਮਾਕੂ ਨੂੰ।
ਤੁਹਾਡਾ ਬਸ ਚਲੇ ਤੇ ਮੈਨੂੰ ਮਿਰਚਾਂ ਹੀ ਖਵਾ ਹੋਰ ਕੱਖ ਨਾ ਖਵਾਇਓ, ਠੀਕ ਹੈ?
ਆਪਣੀ ਖਾਣੀ।
ਠੀਕ ਨਹੀਂ, ਠੀਕ ਹੈ, ਠੀਕ ਹੈ।
ਮੈਂ ਕਿਹਾ ਤੇਰੀ ਕਾਪੀ, ਤੇਰੀ ਕਾਪੀ
ਠੀਕ ਹੈ।
ਹੈਂ?
ਉਹ ਆਏ ਨਾ।
ਕਾਪੀ ਨਹੀਂ ਤੇ ਸਕੂਲੇ ਕਿਉਂ ਜਾਂਦੀ ਨੀ ਤੂੰ?
ਨਹੀਂ ਖਵਾਉਣਾ। ਸਵੇਰੇ ਦੁੱਧ ਤੁਸੀਂ ਨਹੀਂ ਲੈਣਾ, ਅੰਜੂ ਮੰਮੀ ਕੋਲ ਲੈਣਾ ਦੁੱਧ ਸਵੇਰੇ, ਠੀਕ ਹੈ? ਕਿਲੋ
ਕਿਉਂ?
ਕਿੰਨਾ ਦੁੱਧ ਹੈ?
ਹੈ, ਚਾਲੀ ਰੁਪਏ ਕਿਲੋ, ਠੀਕ ਹੈ? ਉਹਨਾਂ ਉਹਨਾਂ ਕੋਲ ਹੈਗਾ ਸਵੇਰੇ ਤੇ ਕਹਿੰਦੇ ਤੁਸੀਂ ਦੇ ਦਿਓ ਸਾਨੂੰ ਦੁੱਧ, ਠੀਕ ਹੈ?
ਬਾਂਹ ਲਈ।
ਤੁਸੀਂ ਕਿਸੇ ਨੇ ਦੁੱਧ ਨਹੀਂ ਲੈਣਾ ਸਵੇਰੇ।
ਅੱਗੇ ਕਿਹੜਾ ਮੈਂ ਲੈ ਲੱਗੇ ਸੀ।
ਉਹਦੇ ਕਿੰਨਾ ਫਰਕ ਹੈ? ਕਿੰਨਾ ਫਰਕ ਹੈ?
ਦੱਸੋ।
ਪਹਿਲੇ ਇੰਨਾ ਕਾ ਤੇ ਉਹਨੇ ਬਾਅਦ ਖਾਣਾ, ਉਹਨੇ ਬਾਅਦ ਖਾਣਾ।
ਵਿਆਹ ਲੱਗਦਾ ਉਹਨਾਂ ਨੂੰ ਹੈ ਭਾਬੀ?
ਕਿਉਂ? ਹਾਂ, ਸ਼ਗਨ ਨੂੰ ਕਿਹਾ ਕਿ ਚੱਲ ਜੀ।
ਉਹਨਾਂ ਵਿਆਹ ਲੱਗਦਾ ਨੂੰ। ਡੈਡੀ ਨੇ ਗਿਆ ਹੋਣਾ ਵਿਆਹ ਲਾਉਣਾ।
ਆਪ ਗਿਆ ਲੈਣ ਨੂੰ ਗਿਆ।
ਸਗਨ ਨੀ ਬਰਾ ਬਰਾ ਤੇ ਫਿਰ ਮਜ਼ਾ ਲੈਂਦਾ ਮੈਂ। ਡੈਡੀ ਨੇ ਗਿਆ ਹੋਣਾ।
ਜਾਣੀ ਕਿੱਥੇ ਭਰਾ?
ਕੀ ਪਤਾ। ਇਹ ਮਾਕੂ। ਤੇ ਲੋ ਜੀ, ਖਾਣ ਲੱਗੇ ਸੱਸੀ ਰੋਟੀ। ਹੁਣੇ ਆਏ ਅਸੀਂ ਕੰਮ ਤੋਂ ਤੇ ਰੋਟੀ ਸਾਨੂੰ ਆਈ, ਧਾਮ ਆਈ ਦੀ ਕਿਸੇ ਘਰੋਂ। ਭਾਬੀ ਨੇ ਕਹਿੰਦੇ ਖਾ ਲਓ ਰੋਟੀ, ਠੰਡੀ ਹੋਈ ਨਹੀਂ ਆ ਕਿ ਬਾਬਾ ਚਿਰ ਦੀ ਆਈ ਹੈ। ਤੇ ਹੁਣ ਅਸੀਂ ਖਾ ਲਗੇ ਰੋਟੀ। ਤੇ ਆਪਣੀ Shreya ਮਾਰੇ ਕਦੀ Shreya ਤਰਾ ਚੁੱਪ ਲਿਆ ਇਧਰੇ।
ਚੱਲ ਤੂੰ ਕੀ ਬੈ, ਚੱਲ ਮੇਰੇ ਸੋਨਾ, ਚੱਲ।
Shreya ਮੈਨੂੰ ਮਾਰੇ ਕਦੀ।
ਮਾੜੀ ਪਾਣਾ।
ਨਹੀਂ ਨਹੀਂ, ਮਾਰਨੀ ਮੈਂ ਬਣਾ। ਆਪਣੇ ਆ ਗਏ ਦਾਲ ਚੌਲ ਗਾਇਸ, ਖਾ ਲਓ ਤੁਸੀਂ ਵੀ ਜੇ ਕਿ ਵੀ ਭਰਾ ਨੇ ਖਾਣੇ ਆ।
ਖਾਓ ਰੋਟੀ।
ਯਾਰ ਇਹਨੇ ਚੁੱਪੇ ਗਈ ਜਿਹੜੀ ਤੇ ਦੇਣ ਦੀ ਆ। ਮੈਂ ਕਹਿੰਦੀ ਤੇਰੀ ਅੱਖ ਤੇ ਕੀ ਹੋਇਆ?
ਅੜੇ ਪਤਾ ਨਹੀਂ ਇਹਦੀ ਅੱਖ ਚ ਕੀ ਆ।
ਦੇਖ Shreya ਦੀ ਅੱਖ ਪਤਾ ਨੀ ਕੀ ਹੋ ਗਿਆ ਲਾਲ। ਲੜੀ ਤੇ ਨਹੀਂ ਗਏ ਨਾਲ ਨਿਆਣੇ ਨਾਲ ਸਕੂਲੇ?
ਅੱਖ ਦੀ। ਨਹੀਂ ਦੱਸ, ਉਹ ਤਾਂ ਫੱਕ ਗਈ ਹੈ, ਹੁਣ ਜ਼ਿਆਦਾ ਹੋ ਗਈ ਪਤਾ।
ਆਹੋ, ਲਾਲ ਕੀ ਲਾਲ ਕੀ ਪਰੀ ਆ।
ਸਵੇਰੇ ਘੱਟ ਹੀ, ਹੁਣ ਜ਼ਿਆਦਾ ਹੋ ਗਈ ਹੈ।
ਹੂੰ। ਲੜੀ ਕਿਸੇ ਨਾਲ?
ਪਾਪਾ ਨੇ ਨਹੀਂ ਟੂਪ ਲੈਂਦੀ। ਪਾਪਾ ਆਂਦਾ ਡੰਡਾ ਫੜ ਫਿਰ ਕਾ ਪਾਪੇ ਨੂੰ।
ਤੂੰ ਲੜੀ ਕਿਸੇ ਨਾਲ ਸਕੂਲੇ?
ਕਿਹਨੇ ਲੜੀ ਸੀ?
ਕਹਿੰਦੀ ਲੜੀ।
ਕਿਹਨਾਂ? ਕਿਹੜੀ ਦੀਦੀ ਨਾਲ?
ਕਿਹੜੀ ਦੂਜੀ ਲੜੀ ਹੋਣੀ? ਹੋਇਆ ਹੋਣਾ ਕੁਛ, ਅੱਖ ਕੁਝ ਉਂਗਲ ਅੰਗਲ ਵੱਜੀ ਹੋਣੀ ਆ। ਦੇ ਮੈਨੂੰ ਚੁੱਪਾ ਥੋੜਾ ਜਿਹਾ, ਥੋੜਾ ਜਿਹਾ ਦੇ ਦੇ।
ਉੱਥੇ ਬਹਿ।
ਇੱਧਰ ਤੇ ਆ।
ਕਿੱਥੇ ਚੱਲਿਆ? ਮੈਂ ਰੋਟੀ ਲਿਆਵਾਂ।
ਲੋਤੀ ਨਹੀਂ ਖਾਣੀ ਤੂੰ? ਲੋਤੀ ਨਹੀਂ ਖਾਣੀ? ਚੁੱਪਾ ਖਾਣਾ ਪਹਿਲਾਂ। ਲੋਤੀ ਖਾ। ਉਹ ਮੈਂ ਲੈਂਦੀ ਲੋਤੀ, ਤੂੰ ਨਹੀਂ ਖਾਣੀ। ਮੈਂ ਕਿਹਾ ਤੇਰੀ ਅੱਖ ਵਾਕਈ ਵੀ ਲਾਲ ਹੋ ਗਈ ਓ। ਉਹ ਖਲਾ Shreya ਦੀ ਅੱਖ ਨੂੰ ਪਤਾ ਨਹੀਂ ਕੀ ਹੋ ਗਿਆ। ਇੱਕ ਲੱਗਾ ਚਪੇੜਾਂ ਖਾ ਗਿਆ ਸਕੂਲ ਗਏ,
ਦੁੱਧ ਪੀਣਾ?
ਮਾਈ ਪੀਣਾ।
ਲੜ ਕੇ ਆਈ ਆ।
ਮਾਈ ਪੀਣਾ।
ਚੱਲ ਬੈ, ਮੈਂ ਮਾਈ ਲੈ ਕੇ।
ਅਰ ਤੂੰ ਨਹੀਂ ਮਾਈ ਪੀਂਦੇ? ਚੁੱਪ ਤੇ ਨਹੀਂ ਮਾਈ ਪੀਂਦੇ? ਚੁੱਪ ਤੇ ਨਹੀਂ ਮਾਈ ਪੀਂਦੇ? ਕੱਚ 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 ਕੱਚ। ਚੱਲ ਮਾਈ, ਉਹ ਮੰਮੀ ਤੇਰੀ ਆਈ ਮਾਈ। ਅੱਜ ਗਈ ਸਕੂਲੇ, ਰੋਈ? ਰੋਈ ਜਦੋਂ ਫੇਰ ਕਰਨ ਜਾਨੀ ਰੋਣੀ ਹੁੰਨੀ ਆ ਤੇ।
ਇਹ ਸਰਿੰਜਾਂ ਦੋ ਲਿਆਂਦੀਆਂ।
ਸਰਿੰਜਾਂ ਸਰਿੰਜਾਂ ਕਰਨੀ ਕਾਹਦੇ ਵਾਸਤੇ?
ਹਾਂ। ਆਹੋ, ਦੋ ਹੀ ਮੰਗਾਈਆਂ ਸੀ।
ਚਲੋ ਜੀ, ਖਾਂਦੇ ਹਾਂ ਆਪਾਂ ਰੋਟੀ ਆਪਣੀ, ਦਾਲ ਚੌਲ।